ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ 'ਚ। ਤੇ ਸਮਾਂ ਹੋਇਆ ਜੀ 5 ਵੱਜ ਕੇ 20 ਮਿੰਟ ਦਾ ਤੇ ਆਪਾਂ ਦਾਣਾ ਦੂਣਾ ਪਾ ਤਾ ਡੰਗਰਾਂ ਨੂੰ। ਆ ਵੇਖੋ, ਭਰਤੀਆਂ ਖੁਰਲੀਆਂ, ਗੋਹਾ ਗੋਹਾ ਹੂੰਝ ਤਾ। 4 ਵਜੇ ਰਾਈਟ ਆਪਾਂ ਉੱਠ ਗਏ ਸੀ ਤੇ ਆਪਦਾ ਕੰਮ ਕਾਰ ਫਟਾਫਟ ਖਿੱਚਤਾ। ਹੁਣ ਮੱਝਾਂ ਚੋਣ ਕੇ ਫਟਾਫਟ ਚੋਣ ਦਾ ਟਾਈਮ ਹੈ ਤੇ ਚੋਨੇ ਆਂ। ਤੇ ਵੀਡੀਓ ਪੂਰੀ ਵੇਖਿਓ ਐਂਡ ਤੱਕ, ਮਜ਼ਾ ਆਏਗਾ। ਵਲੋਗ ਆਪਾਂ ਸ਼ਾਇਦ ਅੱਜ ਜਾਣਾ ਵੀ ਕਿਤੇ, ਜੇ ਗਏ ਤੇ ਜ਼ਰੂਰ ਪਤਾ ਲੱਗ ਜਾਏਗਾ ਤੁਹਾਨੂੰ। ਬਾਕੀ ਸਲਾਹ ਤਾਂ ਹੈਗੀ, ਸ਼ਾਇਦ ਚੇਂਜ ਨਾ ਹੋ ਜੇ। ਤੇ ਅੱਜ ਹੈਗੀ 7 ਤਰੀਕ, 11ਵਾਂ ਮਹੀਨਾ, 2025 ਤੇ 5 ਵੱਜ ਕੇ 20 ਮਿੰਟ ਸਵੇਰ ਦੇ ਹੋ ਚੁੱਕੇ ਨੇ। ਤੇ 5 ਵਜੇ ਆਪਾਂ ਡੰਗਰਾਂ 'ਚ ਵੜ ਗਏ ਸੀ, 20 ਮਿੰਟ ਲੱਗੇ ਨੇ ਆਪਾਂ ਨੂੰ ਦਾਣਾ ਦੂਣਾ ਪਾਉਣ ਤੇ। ਹੁਣ ਆਪਾਂ ਮੱਝਾਂ ਚੋ ਕੇ ਥੱਲੇ ਸਫਾਈ ਸਫੂਈ ਕਰਕੇ ਫਿਰ ਚਾਹ ਪਾਣੀ ਪੀਂਦੇ ਆਂ। ਤੇ ਮੌਸਮ 'ਚ ਨਾ ਕਾਫੀ ਤਬਦੀਲੀ ਆ ਗਈ, ਠੰਡ ਲੱਗਦੀ ਹੁਣ ਇਹਨਾਂ ਕੱਪੜਿਆਂ 'ਚ, ਟੀ-ਸ਼ਰਟਾਂ 'ਚ, ਕਿਉਂਕਿ ਮਹੀਨਾ ਵੀ ਤੇ 11ਵਾਂ ਚੱਲਦਾ ਪਿਆ। ਪਰ ਅੱਤ ਨਹੀਂ ਨਾ ਜਾਂਦੀ ਆ, ਪੂਛਾਂ ਮਾਰਦੀਆਂ ਨੇ। ਕੱਲ੍ਹ ਅੱਪਰ ਪਾਇਆ ਸੀ, 2 ਮਿੰਟ ਹੀ ਪਾਇਆ ਮੈਂ, ਨਾਲ ਦੀ ਨਾਲ ਲਾਹਣਾ ਪੈ ਗਿਆ, ਕਿਉਂਕਿ ਇਹ ਪੂਛਾਂ ਮਾਰ ਕੇ ਨਾ ਗੰਦਾ ਕਰ ਦਿੰਦੀਆਂ, ਮੁਸ਼ਕ ਆਉਂਦੀ ਹੈ। ਟੀ-ਸ਼ਰਟਾਂ ਤਾਂ ਫਿਰ ਧੁਪ ਜਾਂਦੀਆਂ ਨਾਲ ਦੀ ਨਾਲ, ਅੱਪਰ ਏਡੇ ਏਡੇ ਧੋਣੇ ਕਿਹੜਾ ਸੌਖੇ ਨਾਲੇ। ਪਰ ਅੱਗੇ ਅੱਗੇ ਤਾਂ ਪਾਣੇ ਪੈਣੇ ਨੇ, ਇੱਕ ਅੱਧਾ ਪੱਕਾ ਲਾ ਦੇਣਾ ਆਪਾਂ ਡੰਗਰਾਂ 'ਚ। ਤੇ ਉਹ ਸਵੇਰੇ ਪਾ ਲਿਆ, ਅੱਛਾ ਸ਼ਾਮੀਂ ਪਾ ਲਿਆ, ਮੁੜ ਕੇ ਲਾਹ ਤਾ। ਚਲੋ ਵੀਡੀਓ ਨੂੰ ਪੂਰਾ ਵੇਖਿਆ ਜੇ, ਮਜ਼ਾ ਆਏਗਾ ਲਾਜ਼ਮੀ। ਲੋ ਜੀ, ਕੰਮ ਕਾਰ ਨਿਬੜ ਗਿਆ ਸੀ। ਮੈਂ ਕਿਹਾ ਚੱਲ ਹੌਦੀ ਵੀ ਭਰ ਦਈਏ, 6 ਹੀ ਵੱਜੇ ਨੇ। ਤੇ ਇੱਕ ਮੱਝ ਸਵੇਰੇ ਸਵੇਰੇ ਪਾਣੀ ਮੰਗਦੀ ਏ, ਸਵੇਰੇ ਸਵੇਰੇ ਇਹ ਪਾਣੀ ਪੀਂਦੀ ਏ ਬਾਲਟੀ ਉੱਪਰਲੀ। ਤੂੜੀ ਤਾੜੀ ਖਾਂਦੀਆਂ, ਨਾਲੇ ਪਿਆਸ ਲੱਗਦੀ ਏ ਇਹਨਾਂ ਨੂੰ ਜ਼ਿਆਦੀ। ਤੇ ਪਾਣੀ ਪਿਆ ਕੇ ਫਿਰ ਚਾਹ ਪਾਣੀ ਪੀਂਦੇ ਆਂ। 6 ਵੱਜ ਗਏ, ਠੰਡ ਵੀ ਲੱਗਣ ਡਈ ਏ ਤੇ ਆਪਣਾ ਕੰਮ ਵੀ ਨਿਬੜ ਹੀ ਗਿਆ ਲਗਭਗ, ਬਸ ਝਾੜੂ ਜਿਹਾ ਫੇਰਨਾ ਇੱਕ ਵਾਰ ਥੋੜ੍ਹਾ ਜਿਹਾ ਤੇ ਸਫਾਈ ਜਿਹੀ ਹੋ ਜਾਏਗੀ, ਫਿਰ ਗੋਹਾ ਰੂੜੀ ਤੇ ਲਾ ਦਿਆਂਗੇ। ਲਓ ਜੀ, ਆਪਾਂ ਸਕੂਲ ਚੱਲੇ ਆਂ, ਬੈਗ ਪਾ ਲਿਆ ਤੇ ਤਿਆਰੀ ਜਾਣ ਦੀ। ਸਕੂਲ ਆ ਚੱਲਿਆ, ਬੱਸ ਉਡੀਕਣ ਡਏ ਆਂ ਇਹਦੀ, ਆ ਜਾਂਦੀ ਹੁਣੇ 2-4 ਮਿੰਟ 'ਚ, ਟਾਈਮ ਤਾਂ ਹੋਇਆ। ਇੱਧਰੋਂ ਆਏਗੀ? ਕਿੱਧਰੋਂ ਆਏਗੀ? ਇੱਧਰੋਂ?
ਇੱਧਰੋਂ, ਇੱਧਰੋਂ।
ਅੱਛਾ, ਉੱਤੋਂ ਦੀ ਘੁੰਮ ਕੇ ਆਉਂਦੀ ਹੈ।
ਤੇ ਨਹਾਂਦੀ ਸੀ, ਹਾਂ।
ਤੇ ਕੀ ਕਹਿੰਦੇ ਨੇ, ਪੜ੍ਹਦਾ ਹੈ ਨਾ ਜਾ ਕੇ? ਇੱਧਰ ਮੂੰਹ ਕਰ। ਵਧੀਆ ਪੜ੍ਹਨਾ, ਠੀਕ ਹੈ?
ਠੀਕ ਹੈ।
ਲੜਾਈ ਤੇ ਨਹੀਂ ਕਰਦਾ?
ਨਹੀਂ।
ਠੀਕ ਹੈ, ਚੱਲ। ਰੇਜ਼ਰ ਰੂਜ਼ਰ ਵੰਡ ਕੇ ਆ ਜਾਨਾ ਨਾ ਸਮਾਨ?
ਨਹੀਂ।
ਚਲੋ ਪਿੱਛੇ, ਚਲੋ ਪਿੱਛੇ, ਪਿੱਛੇ।
ਚੱਲਿਆ ਬਾਈ ਨੂੰ ਸਕੂਲ, ਬੱਸ ਆ ਗਈ ਹੈ, ਚੜ੍ਹਾ ਕੇ ਆਪਾਂ ਵੀ ਚੱਲੇ ਆਂ ਜੀ। ਆਪਾਂ ਹੁਣ ਚੱਲੇ ਆਂ ਪੈਪ ਲੈਣ। ਆਹ ਵੇ ਲਿਖਿਆ ਭੁੱਚੋਂਕੇ। 9 ਵਜੇ ਦਾ ਟਾਈਮ ਹੋ ਗਿਆ ਤੇ ਮੱਝਾਂ ਨੇ ਪਾਣੀ ਪੀ ਲਿਆ ਸੀ, ਦੁਬਾਰਾ ਫਿਰ ਝਾੜੂ ਝੂੜੂ ਲਾਉਣਾ ਪੈ ਜਾਂਦਾ। ਤੇ ਆਹ ਲਿਆਂਦਾ ਆਪਾਂ ਜੁਗਾੜ, ਇਹਨਾਂ ਨੂੰ ਗੱਡੀ ਧੋਵਾਂਗੇ। ਚੀਜ਼ ਬੜੀ ਘੈਂਟ ਏ, ਇਹ ਚਾਚੇ ਹੋਰੀਂ ਲਿਆਂਦੇ ਨੇ ਨਵਾਂ।
ਤੇ ਗੰਨ ਏ ਅੱਗੇ, ਪ੍ਰੈਸ਼ਰ ਬਹੁਤ ਏ। ਗੱਡੀ ਇਹਦੇ ਨਾਲ ਧੁਪੇਗੀ ਪੂਰੇ ਨਜ਼ਾਰੇ ਨਾਲ। ਤੇ ਗੱਡੀ ਧੋਨੇ ਆਂ, ਪਹਿਲਾਂ ਰੋਟੀ ਖਾ ਲਈਏ, ਕਿਉਂਕਿ ਗੱਡੀ ਤੇ ਲੱਗ ਜਾਣਾ ਟਾਈਮ, ਗੰਦੀ ਜ਼ਿਆਦੀ ਏ। ਤੇ ਫਿਰ ਤੁਹਾਨੂੰ ਪਤਾ ਹੀ ਏ, ਗਾਲਾਂ ਪਈ ਜਾਣੀਆਂ। ਰੋਟੀ ਖਾ ਲੈ ਪਹਿਲਾਂ, ਤੇ ਪਹਿਲਾਂ ਖਾਈਏ ਰੋਟੀ, ਫੇਰ ਹੋਵਾਂਗੇ ਆਪਾਂ ਇਸ ਕੰਮ ਤੇ। ਲਓ ਜੀ, ਗੱਡੀ ਧੋਣ ਤੋਂ ਪਹਿਲਾਂ ਮੈਂ ਰੋਟੀ ਖਾ ਲਈ ਏ ਤੇ ਰੋਟੀ ਵੇਖੋ ਕੌਣ ਪਕਾ ਕੇ ਦੇ ਰਿਹਾ ਮੈਨੂੰ, ਅਸੀਸ। ਅਸੀਸ, ਰੋਟੀ ਲਾਹ ਦੇ ਕਾਕੇ, ਉੱਥੇ ਲਾਹ ਦੇ। ਪੇੜੇ ਕਰਨ ਡਈ ਏ। ਇਹਨੂੰ ਇੱਥੇ ਧਰ ਦੇ, ਉੱਪਰ ਦੇ ਦੀਂ ਆਟੇ ਦੇ, ਠੀਕ ਏ? ਨਹੀਂ ਦੇਣਾ? ਚੱਲ ਨਾ ਦੇ। ਇਹਦੇ ਵਿੱਚ ਰੱਖ ਕੇ, ਇਹਦੇ ਉੱਤੇ ਰੱਖ ਪਹਿਲਾਂ, ਫਿਰ ਐ ਵੇਲਣੇ ਨਾਲ ਕਰ।
ਆਂਹਦੀ ਲਾਓ।
ਲਾ ਤਾ ਲੈ। ਚੱਲ ਬਣਾ ਰੋਟੀ। ਹਾਂ, ਰੋਟੀ ਤਿਆਰ ਹੋ ਗਈ ਆਪਣੀ, ਕੜ੍ਹੀ ਸਬਜ਼ੀ ਨਾਲ, ਰੋਟੀ ਨਾਲ ਪਾਣੀ। ਕਾਕੇ ਨੇ ਬਣਾਈ ਏ, ਅਸੀਸ ਨੇ। ਤੇ ਆਪਣੀ ਸਿਰਫ ਦੋ ਰੋਟੀਆਂ ਹੀ ਖੁਰਾਕ ਏ, ਸਬਜ਼ੀ ਜਿਹੜੀ ਮਰਜ਼ੀ ਹੋਵੇ, ਜ਼ਿਆਦਾ ਫੇਵਰੇਟ ਹੋਵੇ ਤਾਂ ਤਿੰਨ ਚਾਰ ਖਾਈ ਦੀਆਂ, ਨਹੀਂ ਤਾਂ ਦੋ ਹੀ। ਮੋਟੇ ਆਪਾਂ ਜਿੰਨੇ ਮਰਜ਼ੀ ਆ। ਜੀ ਗੱਡੀ ਦੀ ਹਾਲਤ ਵੇਖੋ, ਕੀ ਹਾਲਤ ਹੋਈ ਏ। ਪੈਪ ਪੂਪ ਫਿੱਟ ਕਰਤਾ ਆਪਾਂ, ਹੁਣ ਗੱਡੀ ਲੈਨੇ ਆਂ ਧੋ। ਲਓ ਜੀ, ਗੱਡੀ ਧੋਤੀ ਆਪਾਂ ਤੇ ਗੱਡੀ ਚਮਕ ਵੇਖੋ ਕਿਵੇਂ ਗਈ ਏ। ਵਾਹ ਜੀ ਵਾਹ। ਟਾਈਮ ਤਾਂ ਲੱਗ ਗਿਆ ਅੱਧਾ ਘੰਟਾ, ਘੰਟਾ। ਟੱਚ ਨਿਕਲ ਗਈ ਇੱਕ ਵਾਰੀ, ਹੁਣ ਪਤਾ ਲੱਗਦਾ ਖੜ੍ਹੀ ਗੱਡੀ ਦਾ। ਲੈ, ਮਸ਼ੀਨ ਤੇ ਥੋੜ੍ਹਾ ਜਿਹਾ ਪਾਣੀ ਪੈ ਗਿਆ, ਸੁੱਕਣੇ ਧਰਤੀ ਏ। ਗੱਡੀ ਹੁਣ ਜਚ ਰਹੀ ਏ ਬਈ। ਐਵੇਂ ਕਾਹਲਾ ਪਿਆ ਸੀ ਮੈਂ ਵੇਚਣ ਨੂੰ, ਮੇਰੀ ਕਿਸਮਤ 'ਚ ਸੀ, ਨਹੀਂ ਵਿਕੀ, ਚੱਲ ਵਧੀਆ ਹੀ ਏ। ਤੇ ਹੁਣ ਆਪਾਂ ਪੀਵਾਂਗੇ ਗ੍ਰੀਨ ਟੀ, ਥਕਾਵਟ ਹੋ ਗਈ ਏ, ਗ੍ਰੀਨ ਟੀ ਪੀਨੇ ਆਂ। ਓ ਵਾਹਿਗੁਰੂ। ਲਓ ਜੀ, ਗ੍ਰੀਨ ਟੀ ਤਿਆਰ ਏ ਆਪਣੀ, ਟਾਈਟ। ਲਓ ਜੀ, ਆਪਾਂ ਆਏ ਆਂ ਦੇਵੀਗੜ੍ਹ ਤੇ ਮੰਮੀ ਡੈਡੀ ਚੱਲੇ ਨੇ ਭੈਣ ਕੋਲ, ਸਿਸਟਰ ਕੋਲ। ਇਹ ਉਹਨਾਂ ਨੂੰ ਛੱਡਣ ਦੇਵੀਗੜ੍ਹ ਤੇ ਉਹਨਾਂ ਨੇ ਮੰਗਾਏ ਨੇ ਕੁਲਚੇ। ਆਹ ਅੰਕਲ ਖੜਦਾ ਇੱਥੇ, ਇੱਥੇ ਕੁਲਚੇ ਬਹੁਤ ਸਵਾਦ ਨੇ। ਤੇ ਕੁਲਚੇ ਮੈਂ ਸਬਜ਼ੀ ਵਿੱਚ ਨਹੀਂ ਪਵਾ ਰਿਹਾ, ਲੰਘ ਜਾ। ਸਬਜ਼ੀ ਅੱਡ ਪਵਾ ਰਹੇ ਆਂ, ਕੁਲਚੇ ਅੱਡ ਪਵਾ ਰਹੇ ਆਂ, ਤੇ ਕਿਉਂਕਿ ਦੂਰ ਜਾਣੇ ਨੇ, ਸੰਧ ਜਾਣੇ ਨੇ ਕੁਲਚੇ। ਜਵਾਕਾਂ ਨੂੰ ਪਸੰਦ ਆਏ ਸਨ ਇੱਥੋਂ ਦੇ ਕੁਲਚੇ ਤੇ ਐਡੀ ਦੂਰ ਭੇਜਣ ਲੱਗੇ ਆਪਾਂ ਸੰਧ। ਮੰਮੀ ਡੈਡੀ ਜਾ ਰਹੇ ਨੇ, ਉਹਨਾਂ ਹੱਥ ਭੇਜਣੇ ਨੇ। ਇਸ ਟਾਈਮ ਆਪਾਂ ਖੜ੍ਹੇ ਆਂ ਦੇਵੀਗੜ੍ਹ ਪੁਲ ਤੇ।
ਤੇ ਕੁਲਚੇ ਆਪਾਂ ਸਬਜ਼ੀ ਪਵਾ ਰਹੇ ਹਾਂ ਅੱਡ ਤੇ ਕੁਲਚੇ ਅੱਡ ਪਵਾ ਰਹੇ ਹਾਂ। ਕੁਲਚੇ ਅੰਕਲ ਪਾੜ ਕੇ ਦੇ ਦੇਗਾ, ਸਬਜ਼ੀ ਉਹ ਵਿੱਚ ਆਪੇ ਪਾ ਲੈਣਗੇ ਫਿਰ ਗਰਮ ਕਰਕੇ ਸਬਜ਼ੀ ਕੁਲਚੇ ਤਲ ਕੇ, ਕਿਉਂਕਿ ਦੂਰ ਜਾਣੇ ਨੇ, ਖਰਾਬ ਹੋ ਜਾਣਗੇ। ਵਿੱਚ ਪਾ ਕੇ ਦੇਣ ਲੱਗੇ ਹੋ?
नहीं, ये इधर भर रहा हूँ, उधर।
ਅੱਛਾ, ਅਲੱਗ ਅਲੱਗ ਦੋਨੇ ਚੀਜ਼ਾਂ ਪਵਾ ਲੈਂਦੇ ਆ। ਸਬਜ਼ੀ ਇੱਕ ਲਿਫਾਫੇ, ਚਟਨੀ ਇੱਕ ਲਿਫਾਫੇ 'ਚ, ਕੁਲਚੇ ਇੱਕ ਲਿਫਾਫੇ 'ਚ, ਤੇ ਬਣਾਉਂਦੇ ਉਹ ਆਪੇ ਰਹਿਣਗੇ। ਆਹ ਵੇਖ ਲਓ, ਅੰਕਲ ਬਣਾ ਰਿਹਾ, ਐਵੇਂ ਬਣਾਉਣੇ ਜੇ। ਲੈ, ਆਹ ਸਿਸਟਮ ਹੈ ਬਸ, ਤਲ ਕੇ ਤਲ ਭਾਵੇਂ ਘਰੇ ਦੇਸੀ ਘਿਓ ਨਾਲ ਲਿਆ ਜੇ। ਇਹ ਅੰਕਲ ਖੜਦਾ ਦੇਵੀਗੜ੍ਹ ਸ਼ੰਕਰ ਬਾਬੇ ਕੋਲ। ਸ਼ੰਕਰ ਬਾਬਾ ਇੱਧਰ ਏ। ਆ ਪੰਜਾਬ ਨੈਸ਼ਨਲ ਬੈਂਕ ਏ। ਤੇ
और करने
ਅੰਕਲ ਕਿੰਨੇ ਚਿਰ ਤੋਂ ਲਾਉਂਦੇ ਹੋ?
मुझे हो गए, ये इधर हो गए 10-15 साल हो गए, 15 साल।
15 ਸਾਲ? 15 ਸਾਲ ਹੋ ਗਏ ਨੇ ਅੰਕਲ ਨੂੰ ਤੇ ਟੇਸਟ ਬਹੁਤ ਇਹਨਾਂ ਦਾ। ਤੇ ਬੱਚੇ ਵੇਲੇ ਸੰਦ ਐਡੀ ਦੂਰ ਏ, ਉੱਥੇ ਮੰਗਾਏ ਨੇ ਕੁਲਚੇ ਅੰਕਲ ਦੇ, ਪਸੰਦ ਆਏ ਬੱਚਿਆਂ ਨੂੰ। ਲਓ ਜੀ, ਮਾਤਾ ਹੋਰਾਂ ਨੂੰ ਚੜ੍ਹਾ ਕੇ ਬੱਸੇ ਤੇ ਆਪਾਂ ਆਏ ਆ ਬ੍ਰੈਡ ਲੈਣ। ਵਾਹਿਨੂਰ ਦੇ ਫੇਵਰਟ ਨੇ ਰਿਮ ਝਿਮ ਦੇ ਬ੍ਰੈਡ, ਤੇ ਬ੍ਰੈਡ ਲੈ ਕੇ ਚੱਲੇ ਆ ਤੇ ਪਨੀਰ ਲੈ ਕੇ ਜਾਣਾ ਹੈ। ਦੋ ਤਿੰਨ ਆਈਟਮਾਂ ਲੈ ਕੇ ਫਟਾਫਟ ਚੱਲਦੇ ਆ ਘਰ, ਫਿਰ ਟੀਕਾ ਲਵਾਉਣਾ ਮੱਝ ਨੂੰ, ਡਾਕਟਰ ਆਉਣ ਵਾਲਾ। ਕਿਤੇ ਕਿਤੇ ਇਹੋ ਜਿਹੀ ਖੱਚ ਲੇਬਰ ਹੁੰਦੀ ਨਾ, ਬੰਦਿਆਂ ਤੋਂ ਬ੍ਰੈਡ ਲਏ ਨੇ, ਪੰਜ ਵਾਰੀ ਕਿਹਾ ਵੀ ਪਾ ਦਿਓ ਆਹ ਰਿਮ ਝਿਮੇ, ਸਲਾਦ ਪਾ ਦਿਓ ਨਾਲ, ਨਹੀਂ ਕਹਿੰਦਾ ਅਸੀਂ ਨਹੀਂ ਪਾਉਂਦੇ, ਅਸੀਂ ਨਹੀਂ ਪਾਉਂਦੇ ਕਹਿੰਦਾ। ਚਲੋ ਮਾਲਕ ਬੰਦਾ ਵਧੀਆ ਰਿਮ ਝਿਮ ਦਾ, ਮਾਲਕ ਨੂੰ ਮਾੜਾ ਜਿਹਾ ਕਿਹਾ, ਉਸੇ ਟਾਈਮ ਉਹਨੇ ਸਲਾਦ ਪਾ ਦਿੱਤਾ। ਐਡੀ ਖੱਚ ਲੇਬਰ ਹੁੰਦੀ ਨਾ ਕਿਤੇ ਕਿਤੇ। ਸਾਲੇ ਭਈਏ ਹੈਗੇ ਨੇ, ਇਹ ਭਈਆਂ ਨੇ ਬਹੁਤ ਗੰਦ ਪਾਇਆ ਹੈ। ਚਲੋ ਹੁਣ ਕੀ ਗਾਲਾਂ ਕੱਢਣੀਆਂ ਇਹਨਾਂ ਨੂੰ ਯਾਰ। ਚਲੋ ਚੱਲਦੇ ਆ, ਪਨੀਰ ਲੈਣਾ ਹੁਣ, ਲੈ ਕੇ ਫਿਰ ਚੱਲਦੇ ਆ ਪਿੰਡ ਵੱਲ ਨੂੰ। ਲਓ ਜੀ, ਪਨੀਰ ਵੀ ਲੈ ਲਿਆ ਮਗਲਾਨੀ ਡੇਅਰੀ ਤੋਂ ਤੇ ਹੁਣ ਚੱਲੀਏ ਆਪਾਂ ਪਿੰਡ ਵੱਲ ਨੂੰ। ਮੇਰੇ ਪਿੱਛੇ ਮਗਲਾਨੀ ਡੇਅਰੀ ਜਿਹੜੀ ਵੇਖ ਰਹੇ ਹੋ ਤੁਸੀਂ। ਤੇ ਹੁਣ ਆਪਾਂ ਚੱਲਦੇ ਆਂ ਪਿੰਡ ਵੱਲ ਨੂੰ। ਛੋਟੇ ਛੋਟੇ ਸਾਰੇ ਕੰਮ ਸਾਨੂੰ ਨਿਬੜ ਗਏ ਨੇ ਤੇ ਹੁਣ ਕੋਈ ਕੰਮ ਨਹੀਂ ਆਇਆ ਇੱਥੇ ਦੇਵੀਗੜ੍ਹ। ਵਾਹਿਨੂਰ ਨੇ ਆਪਣੇ ਆਪ ਆ ਜਾਣਾ, ਉਹਨੂੰ ਬੱਸ ਤੇ ਲਾਤਾ ਹੋਇਆ, ਆਪਾਂ ਦੱਸਿਆ ਹੀ ਸੀ। ਤੇ ਹੁਣ ਜਾਣ 'ਚ ਹੀ ਫਾਇਦਾ ਹੈ, ਕਿਉਂਕਿ ਹੁਣ ਖਰਚਾ ਵੀ ਨਹੀਂ ਹੈਗਾ ਆਪਣੇ ਕੋਲ। ਲਓ ਜੀ, ਵਾਹਿਨੂਰ ਆ ਗਿਆ। ਵਾਹਿਨੂਰ ਦਾ ਟਾਈਮ ਹੋ ਗਿਆ ਸੀ ਤੇ ਮੈਂ ਮਾੜਾ ਜਿਹਾ ਹੋ ਗਿਆ ਲੇਟ। ਚੱਲ ਵੀ ਮਿੱਤਰਾ। ਹਾਂ ਵੀ।
ਵਲੌਗ ਦੇ ਲਾ, ਬੰਦਾ ਆ ਗਿਆ ਬਾਹਰੋਂ।
ਕਿਹੜਾ ਬੰਦਾ ਹੈ? ਕਾਠਗੜੀਆ। ਓ ਤੇਰੀ ਨੂੰ, ਕਿਵੇਂ ਆ ਵੀਰੂ? ਭੈਣ ਚੋ ਵਾਪਸ ਆਇਆ ਬੰਦਾ ਵੀ ਆਸਟ੍ਰੇਲੀਆ ਤੋਂ, 2 ਮਹੀਨੇ ਲਾ ਕੇ ਆਇਆ, ਟੂਰਿਸਟ ਵੀਜ਼ੇ ਤੇ ਗਿਆ ਸੀ ਤੇ ਬੜੀ ਖੁਸ਼ੀ ਹੋਈ ਇਹਨੂੰ। ਸ਼ਾਮ ਨੂੰ ਪਾਰਟੀ ਹੈ ਫਿਰ, ਹੈਂ? ਬੀਅਰਾਂ ਦੀ ਪੇਟੀ ਖੋਲ੍ਹ ਲਿਆ ਜੇ।
ਹਾਂਜੀ, ਤੇ ਟਾਈਮ ਫੇਰ ਹੋ ਗਿਆ ਆਪਣਾ ਪਾਣੀ ਪਿਆਉਣ ਦਾ ਮੱਝਾਂ ਨੂੰ। ਇਹਨੇ ਪਾਣੀ ਪੀਤਾ ਹੋਇਆ ਸੀ, ਇਹਨੂੰ ਬਾਲਟੀ ਨਾਲ ਹੀ ਪਿਆ ਤਾ। ਇੱਕ ਬਾਲਟੀ ਤੇ ਇਹਨੇ ਡੋਲ੍ਹਤੀ ਏ। ਜਿਹੜੇ ਜਿਹੜੇ ਵੀ ਭਰਾ ਡੰਗਰ ਰੱਖਦੇ ਨੇ, ਮਾਲ ਡੰਗਰ ਰੱਖਦੇ ਨੇ, ਇਹਨਾਂ ਨੂੰ ਪਤਾ ਹੈ ਕੰਮ ਔਖਾ ਬਹੁਤ ਹੈ ਬਾਈ। ਸਵੇਰੇ ਉੱਧਰੋਂ ਮਤਲਬ ਸਰਗੀ ਵੇਲੇ, ਧੰਮੀ ਵੇਲੇ ਐਨ ਉੱਠ ਕੇ ਬਹਿ ਜਾਈਦਾ, ਠੀਕ ਹੈ। ਉੱਧਰੋਂ ਗੰਦ ਬਹੁਤ ਪਾਉਂਦੀਆਂ ਨੇ ਯਾਰ ਡੰਗਰ। ਕੰਮ ਚਲੋ ਕੋਈ ਵੀ ਨਹੀਂ ਸੌਖਾ ਹੁੰਦਾ, ਪਰ ਜਿਹੜਾ ਮੱਝਾਂ ਦਾ ਕੰਮ ਹੈ ਨਾ, ਇਹ ਤਾਂ ਬਾਹਲਾ ਹੀ ਔਖਾ ਯਾਰ। ਸੌਖਾ ਤੇ ਚਲੋ ਕੁਛ ਵੀ ਨਹੀਂ ਦੁਨੀਆ ਤੇ, ਸਾਰੇ ਕੰਮ ਹੁੰਦੇ ਤਾਂ ਔਖੇ ਨੇ, ਕਰਨੇ ਪੈਂਦੇ ਨੇ, ਕਿਉਂਕਿ ਜਦੋਂ ਆਪਣਾ ਘਰ ਚਲਾਉਣਾ, ਕੰਮ ਤਾਂ ਕਰਨਾ ਹੀ ਪੈਂਦਾ, ਕੋਈ ਜਿਹੜਾ ਮਰਜ਼ੀ ਕਰੋ। ਥੋੜ੍ਹਾ ਸਿਸਟਮ ਐਵੇਂ ਹੋ ਜਾਂਦਾ, ਜਦੋਂ ਬੱਚੇ ਹੋਣ ਘਰ 'ਚ ਛੋਟੇ, ਤੇ ਉਹਨਾਂ ਨੂੰ ਵੀ ਜਦੋਂ ਸਾਂਭਣਾ ਹੋਵੇ ਨਾਲ। ਹੁਣ ਸ਼ਾਮ ਨੂੰ ਹੀ ਕੰਮ ਹੁੰਦਾ ਹੈ ਜਨਾਨੀਆਂ ਦਾ ਚੁੱਲ੍ਹੇ ਚੌਂਕੇ ਵਾਲਾ, ਸ਼ਾਮ ਨੂੰ ਆਪਣਾ ਕੰਮ ਹੁੰਦਾ ਹੈ, ਸਵੇਰੇ ਵੀ ਇਹੀ ਕੰਮ ਹੁੰਦਾ ਹੈ। ਉਹ ਜਵਾਕ ਮਗਰ ਮਗਰ ਰੋਂਦੇ ਹੁੰਦੇ ਨੇ। ਹੁਣ ਦਾਦੀ ਦਾਦਾ ਵੀ ਗਏ ਨੇ ਇਹਨਾਂ ਦੇ। ਤੇ ਲਓ ਜੀ, ਹੁਣ ਆਪਾਂ ਆਪਦਾ ਕੰਮ ਨਿਬੇੜ ਨਿਬੂੜ ਕੇ ਦੁੱਧ ਦੁੱਧ ਦਲਬੀਰੇ ਨੂੰ ਪਾ ਕੇ ਤੇ ਹੁਣ ਗੁੜੀਆ ਦੁੱਧ ਆਪਾਂ ਲਾਇਆ ਰਿੰਦੇ ਘਰੇ, ਤੇ ਇਸ ਟਾਈਮ ਆਇਆ ਰਿੰਦੇ ਘਰੇ ਦੁੱਧ ਲੈਣ। ਕਿਲੋ ਦੁੱਧ ਲਾਇਆ ਗੁੜੀਆ ਦਾ, ਗਾਂ ਦਾ ਦੁੱਧ, ਗਾਂ ਆਪਣੇ ਕੋਲ ਹੈ ਨਹੀਂ। ਤੇ ਦੁੱਧ ਲੈ ਕੇ ਜਾਂਦੇ ਆਂ ਘਰੇ, ਹਾਲੇ ਗੋਹਾ ਗੋਹਾ ਲਾਹਣਾ, ਕੰਮ ਮੁੱਕਦਾ ਹੀ ਨਹੀਂ ਛੇਤੀ ਕਿਤੇ। ਲਓ ਵੀ ਮਿੱਤਰੋ, ਹੁਣ ਆਪਾਂ ਧੋਣ ਲੱਗੇ ਆਂ ਮੂੰਹ ਹੱਥ। ਟਾਈਮ ਹੋ ਗਿਆ 6:30 ਦਾ। ਤੇ ਲਾ ਲਓ ਵੀ ਸਵੇਰ ਦੇ ਲੱਗੇ ਆਂ, ਉੱਠ ਕੇ 4 ਵਜੇ ਦੇ ਲੱਗੇ ਆਂ, ਆਹ 6:30 ਹੋ ਗਏ ਨੇ। ਹੁਣ ਅੰਦਰ ਵੜਨ ਲੱਗੇ ਆਂ, ਗੋਹਾ ਗੋਹਾ ਸੱਟ ਕੇ ਪੂਰੀ ਸਫਾਈ ਸਫੂਈ ਕਰਕੇ ਕਰਾਂ। ਤੇ ਮੱਝਾਂ 'ਚ ਹੀ ਦਿਨ ਚੜ੍ਹਦਾ, ਮੱਝਾਂ 'ਚ ਹੀ ਛਿਪ ਜਾਂਦਾ ਆਪਣਾ। ਤੇ ਹਾਰਡ ਵਰਕਿੰਗ ਏ। ਬਾਕੀ ਚਲੋ ਕੰਮ ਕਰਨ 'ਚ ਮਜ਼ਾ ਆਉਂਦਾ ਹੈ, ਹੈ ਤਾਂ ਮਿਹਨਤ ਵਾਲਾ ਕੰਮ ਏ, ਇਹਦੇ ਨਾਲ ਬੰਦਾ ਤੰਦਰੁਸਤ ਰਹਿੰਦਾ ਕੰਮ ਕਰਨ ਨਾਲ। ਚਲੋ ਅੱਜ ਦੀ ਵੀਡੀਓ ਇੰਨੀ ਰੱਖਦੇ ਆਂ ਤੇ ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ ਜੀ। ਤੇ ਮਿਲਦੇ ਆ ਜੀ ਨੈਕਸਟ ਵੀਡੀਓ 'ਚ, ਰੱਬ ਰਾਖਾ ਜੀ, ਬਾਏ ਬਾਏ।